ਹਾਂਜੀ, ਇਹ ਸਾਡੀ ਕੱਲ੍ਹ ਦੀ ਮੀਂਹ ਦੀ ਹੈ ਹਾਲਤ। ਇਹਨਾਂ ਮੀਂਹ ਬਹੁਤ ਜ਼ਿਆਦਾ ਜਿਹੜਾ ਮੀਂਹ ਜਿਹੜਾ ਸਾਡੇ ਕੱਲ੍ਹ ਪਿਆ ਸੀ ਉਹ। ਅਤੇ ਫਿਰ ਤਨਵੀਰ ਸਿੰਘ ਨੇ ਇੱਥੇ ਕੀਤਾ ਜੀ ਯੋਗਾ, ਕਿਉਂਕਿ ਇਹਨੂੰ ਵੀ ਇੱਦਾਂ ਦੀ ਐਕਸਰਸਾਈਜ਼ ਕਰਨ ਦਾ ਬਹੁਤ ਸ਼ੌਂਕ ਹੈ। ਅਤੇ ਇੱਥੇ ਅਸੀਂ ਬਣਾ ਲਿਆ ਜੀ ਅੱਜ ਸਪੈਸ਼ਲ ਜਿਹੜੀ ਰੈਸਪੀ, ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹਨੂੰ ਆਪਾਂ ਪਹਿਲਾਂ ਰੋਸਟ ਕਰ ਲਿਆ ਸੀ, ਡਰਾਈ ਰੋਸਟ ਕਰਨਾ ਹੈ। ਸੇਵੀਆਂ ਨੇ ਜਿਹੜੀਆਂ ਤੁਹਾਨੂੰ ਉਸ ਦਿਨ ਦਿਖਾਈਆਂ ਸੀ ਕਿ ਇਸ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ, ਅਤੇ ਫਿਰ ਇਸ ਨੂੰ ਚੌਲਾਂ ਵਾਂਗਾ ਪਾਣੀ 'ਚ ਉਬਾਲਿਆ ਜਾਂਦਾ ਹੈ। ਅਤੇ ਇਹਦਾ ਅੱਜ ਕੱਲ੍ਹ ਜਿਹੜਾ ਟਰੈਂਡ ਜਿਹੜਾ ਘੱਟ ਗਿਆ ਹੈ। ਪਹਿਲੇ ਸਮਿਆਂ 'ਚ ਜਿਹੜਾ ਬਹੁਤ ਹੁੰਦਾ ਸੀ, ਕੋਈ ਵੀ ਰਿਸ਼ਤੇਦਾਰ ਆਉਣਾ ਤਾਂ ਸਪੈਸ਼ਲ ਜਿਹੜੀਆਂ ਇਹ ਬਣਾਈਆਂ ਜਾਂਦੀਆਂ ਸੀ। ਅਤੇ ਫਿਰ ਇਹਨੂੰ ਮਤਲਬ ਕਿ ਜਿਹੜਾ ਉਦੋਂ ਗ੍ਰਾਈਂਡਰ ਵਗੈਰਾ ਤਾਂ ਜ਼ਿਆਦਾ ਹੁੰਦੇ ਨਹੀਂ ਸੀ, ਸਾਡੀ ਦਾਦੀ ਦੱਸਦੀ ਹੁੰਦੀ ਸੀ, ਅਤੇ ਜਿਹੜੇ ਖੰਡ ਨੂੰ ਪੀਸ ਕੇ ਜਾਂ ਸ਼ੱਕਰ ਨੂੰ ਉੱਪਰ ਪਾਉਣਾ ਅਤੇ ਕਿੰਨਾ ਸਾਰਾ ਘਿਓ ਪਾਉਣਾ। ਕਦੇ ਕਦੇ ਤਾਂ ਖਾ ਲੈਣੀ ਚਾਹੀਦੀ ਹੈ ਕਿ ਬਹੁਤੀਆਂ ਜ਼ਿਆਦਾ ਜਿਹੜੀ ਆ ਉਹ ਸਾਨੂੰ ਪਰਹੇਜ਼ ਜਿਹੜਾ ਨਹੀਂ ਕਰਨੇ ਚਾਹੀਦੇ, ਅਤੇ ਕਦੇ ਕਦੇ ਖਾ ਲੈਣੀ ਚਾਹੀਦੀ ਹੈ। ਖਾਓ, ਪੀਓ, ਲਓ ਆਨੰਦ। ਹਾਂਜੀ, ਫਿਰ ਦਿਲ ਖੋਲ੍ਹ ਕੇ ਵਿੱਚ ਘਿਓ ਪਾਓ। ਅਤੇ ਉਦੋਂ ਸੱਚੀ ਕਹਿੰਦੇ ਸੀ ਕਿ ਬੜੇ ਹੀ ਰਿਸ਼ਤੇਦਾਰੀ ਦਾ ਬੜਾ ਹੀ ਚਾਅ ਹੁੰਦਾ ਸੀ। ਅਤੇ ਇੱਧਰ ਹੋ ਗਈਆਂ ਜੀ ਸਾਡੀਆਂ ਡਨ ਸੇਵੀਆਂ, ਅਤੇ ਹੁਣ ਅਸੀਂ ਖਾਵਾਂਗੇ। ਅਤੇ ਹੁਣ ਇੱਥੇ ਦੱਸਾਂਗੇ ਤੁਹਾਨੂੰ ਕਿ ਜਿੱਦਾਂ ਗੋਡੇ ਤੁਹਾਡੇ ਕਿੱਦਾਂ ਸਹੀ ਸਲਾਮਤ ਰਹਿਣਗੇ। ਤੁਸੀਂ ਇੱਕ ਵਾਰੀ ਐਕਸਰਸਾਈਜ਼ ਇਹ ਵਾਲੀ ਜ਼ਰੂਰ ਕਰਿਓ। ਐਕਸਰਸਾਈਜ਼ ਨਹੀਂ, ਇਹ ਟਰਾਈ ਤੁਹਾਨੂੰ ਦੇਖਣ ਨੂੰ ਸ਼ਾਇਦ ਆਸਾਨ ਲੱਗੇਗਾ, ਪਰ ਇਹ ਕਰਨਾ ਬਹੁਤ ਮੁਸ਼ਕਿਲ ਹੈ। ਉਹ ਵੀ ਤੁਹਾਨੂੰ ਅੱਗੇ ਦੱਸਾਂਗੇ ਕਿ ਇਹ ਕਰਨਾ ਸੌਖਾ ਹੈ ਜਾਂ ਔਖਾ ਹੈ, ਬਟ ਟਰਾਈ ਜ਼ਰੂਰ ਕਰਿਓ। ਅਤੇ ਇੱਦਾਂ ਆਪਾਂ ਬਹਿ ਜਾਣਾ ਚੌਂਕੜੀ ਲਾ ਕੇ, ਅਤੇ ਬਿਨਾਂ ਗੋਡਿਆਂ ਨੂੰ ਹੱਥ ਲਾਏ ਅਤੇ ਬਿਨਾਂ ਹੱਥ ਜ਼ਮੀਨ 'ਤੇ ਲਾਏ ਇੱਕਦਮ ਉੱਠਣਾ ਆ, ਅਤੇ ਇਸ ਤੋਂ ਪਤਾ ਲੱਗ ਜਾਏਗਾ ਕਿ ਤੁਹਾਡੇ ਗੋਡੇ ਜਿਹੜੇ ਆ ਤੰਦਰੁਸਤ ਨੇ। ਔਰ ਜੇ ਤੁਸੀਂ ਇਸ ਨੂੰ ਡੇਲੀ ਐਕਸਰਸਾਈਜ਼ ਨੂੰ ਕਰੋਗੇ ਤਾਂ ਤੁਹਾਡੇ ਗੋਡੇ ਜਿਹੜੇ ਆ ਉਹ ਤੰਦਰੁਸਤ ਰਹਿਣਗੇ। ਅਤੇ ਹੁਣ ਇੱਥੇ ਤਨਵੀਰ ਸਿੰਘ ਵੀ ਕਹਿੰਦਾ ਸੀ ਕਿ ਮੈਂ ਵੀ ਟਰਾਈ ਕਰਨਾ ਆ, ਬਟ ਉਹਦੇ ਕੋਲ ਬੈਠ ਕੇ ਉੱਠਿਆ ਜਿਹੜਾ ਉਹ ਨਹੀਂ ਗਿਆ, ਕਿਉਂਕਿ ਇਹ ਮੁਸ਼ਕਿਲ ਵੀ ਹੈ ਬਟ ਦੇਖਣ ਨੂੰ ਆਸਾਨ ਲੱਗਦੀ ਹੈ। ਟਰਾਈ ਕਰਕੇ ਜ਼ਰੂਰ ਦੱਸਿਓ ਔਰ ਕਮੈਂਟ ਕਰਿਓ, ਲਾਈਕ ਜ਼ਰੂਰ ਕਰਿਓ।